ਡਿਵਾਈਡਰ ਤੇ ਇਸ ਤਰੀਕੇ ਨਾਲ ਚੜ੍ਹੀ ਹੋਈ ਗੱਡੀ ਨੂੰ ਵੇਖ ਕੇ ਤੁਸੀਂ ਵੀ ਇੱਕ ਪਲ ਲਈ ਸੋਚਣ ਨੂੰ ਮਜਬੂਰ ਹੋ ਜਾਓਗੇ ਕਿ ਅਜਿਹੇ ਕਿਸ ਤਰੀਕੇ ਨਾਲ ਡਿਵਾਈਡਰ ਤੇ ਗੱਡੀ ਚੜ੍ਹਾ ਦਿੱਤੀ ਗਈ ਹੈ। ਦਰਅਸਲ ਇਹ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭੱਠੀ ਰੋਡ ਉੱਪਰ ਗੱਡੀ ਡਿਵਾਈਡਰ ਤੇ ਚੜ੍ਹ ਗਈ ਹੈ। ਦੱਸ ਦਈਏ ਕਿ ਨੌਜਵਾਨ ਗੱਡੀ ਚਲਾਉਂਦਾ ਹੋਇਆ ਆ ਰਿਹਾ ਸੀ ਕਿ ਅਚਾਨਕ ਹੀ ਉਸਦੇ ਵੱਲੋਂ ਇੱਕ ਕੱਟ ਮਾਰਿਆ ਜਾਂਦਾ ਹੈ, ਜਿਸ ਨਾਲ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਗੱਡੀ ਡਿਵਾਈਡਰ ਤੇ ਚੜ੍ਹ ਜਾਂਦੀ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਮੁਸ਼ੱਕਤ ਨਾਲ ਨੌਜਵਾਨ ਨੂੰ ਤਾਂ ਗੱਡੀ ਚੋਂ ਸਹੀ ਤਰੀਕੇ ਨਾਲ ਬਾਹਰ ਕੱਢ ਲਿਆ ਜਾਂਦਾ ਹੈ ਤੇ ਗੱਡੀ ਦੇ ਜੋ ਨੇ ਏਅਰ ਬੈਗਸ ਖੁੱਲ ਗਏ ਨੇ, ਜਿਸ ਕਾਰਨ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ। ਪਰ ਇਹ ਤਸਵੀਰਾਂ ਤੁਸੀਂ ਜੋ ਸਕਰੀਨ ਤੇ ਵੇਖ ਰਹੇ ਹੋ, ਇਹ ਦੇਖ ਕੇ ਹੈਰਾਨ ਜ਼ਰੂਰ ਹੋ ਰਹੇ ਹੋਵੋਗੇ ਕਿ ਇਸ ਤਰੀਕੇ ਨਾਲ ਕਿੰਜ ਗੱਡੀ ਡਿਵਾਈਡਰ ਤੇ ਵਿੱਚੋਂ ਵਿੱਚ ਜਾ ਕੇ ਖੜੀ ਹੋ ਜਾਂਦੀ ਹੈ ਤੇ ਚਾਰੋਂ ਟਾਇਰ ਗੱਡੀ ਦੇ ਹਵਾ ਵਿੱਚ ਨੇ। ਵੱਡੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਗੱਡੀ ਦੀ ਹਾਲਤ ਵੇਖ ਕੇ ਜ਼ਰੂਰ ਲੱਗਦਾ ਹੈ ਕਿ ਗੱਡੀ ਦਾ ਨੁਕਸਾਨ ਵੱਡਾ ਹੋਇਆ ਹੈ। ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਨੇ ਬਠਿੰਡਾ ਦੇ ਭੱਠੀ ਰੋਡ ਦੀਆਂ, ਜਿੱਥੇ ਕਿ ਗੱਡੀ ਡਿਵਾਈਡਰ ਤੇ ਚੜ ਜਾਂਦੀ ਹੈ। ਬੜੀ ਮੁਸ਼ੱਕਤ ਨਾਲ ਉਥੇ ਕ੍ਰੇਨ ਦੀ ਮਦਦ ਨਾਲ ਗੱਡੀ ਨੂੰ ਡਿਵਾਈਡਰ ਤੋਂ ਉਤਾਰਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ, ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੇ ਇਹ ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਹੋਇਆ, ਸਾਰੀ ਜਾਣਕਾਰੀ ਦਿਓ।
ਇਹ ਡਰਾਈਵਰ ਆ ਰਿਹਾ ਸੀ, ਗੱਡੀ ਵੀ ਕੋਈ ਜ਼ਿਆਦਾ ਸਪੀਡ ਤੇ ਨਹੀਂ ਸੀ, ਇੱਕਦਮ ਇਹਦਾ ਟਾਇਰ ਫਟ ਗਿਆ। ਟਾਇਰ ਫਟਣ ਕਾਰਨ ਇਹ ਚੜ੍ਹ ਗਈ ਉੱਪਰ ਤੇ ਏਅਰ ਬੈਗ ਇਹਦੇ ਖੁੱਲ੍ਹ ਗਏ ਸੀ, ਜਿਹਦੇ ਨਾਲ ਇਹਦੀ ਨੁਕਸਾਨ ਜਿਹੜਾ ਜਾਨੀ ਨਹੀਂ ਹੋਇਆ ਕੋਈ ਵੀ, ਇਕੱਲਾ ਹੀ ਸੀ।
ਵੈਰੀਫਾਈ ਹੋਈ ਹੈ ਗੱਡੀ ਕਿੱਥੋਂ ਦੀ ਹੈਗੀ?
ਗੱਡੀ ਇੱਥੋਂ ਦੀ ਲੋਕਲ ਹੀ ਹੈ, ਇਹ ਆ ਗਏ ਮਿਸਤਰੀ।
ਤੇ ਜਿਹਦੀ ਗੱਡੀ ਸੀ ਉਹ ਵਿਅਕਤੀ ਠੀਕ ਹੈਗਾ?
ਹਾਂ ਹਾਂ, ਬਿਲਕੁਲ ਠੀਕ ਹੈ, ਉਹ ਤਾਂ ਹੈ ਹੀ ਨਹੀਂ ਸੀ, ਡਰਾਈਵਰ ਹੋਰ ਚਲਾ ਰਿਹਾ ਸੀ।
ਅੱਛਾ ਅੱਛਾ।
ਹਾਂ, ਬਠਿੰਡੇ ਦੀ ਹੈ।
ਤੇ ਬਠਿੰਡੇ ਦੀ ਹੈ ਗੱਡੀ?
ਡਿਵਾਈਡਰ ਤੇ ਇਸ ਤਰੀਕੇ ਨਾਲ ਚੜ੍ਹੀ ਹੋਈ ਗੱਡੀ ਨੂੰ ਵੇਖ ਕੇ ਤੁਸੀਂ ਵੀ ਇੱਕ ਪਲ ਲਈ ਸੋਚਣ ਨੂੰ ਮਜਬੂਰ ਹੋ ਜਾਓਗੇ ਕਿ ਅਜਿਹੇ ਕਿਸ ਤਰੀਕੇ ਨਾਲ ਡਿਵਾਈਡਰ ਤੇ ਗੱਡੀ ਚੜ੍ਹਾ ਦਿੱਤੀ ਗਈ ਹੈ। ਦਰਅਸਲ ਇਹ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭੱਠੀ ਰੋਡ ਉੱਪਰ ਗੱਡੀ ਡਿਵਾਈਡਰ ਤੇ ਚੜ੍ਹ ਗਈ ਹੈ। ਦੱਸ ਦਈਏ ਕਿ ਨੌਜਵਾਨ ਗੱਡੀ ਚਲਾਉਂਦਾ ਹੋਇਆ ਆ ਰਿਹਾ ਸੀ ਕਿ ਅਚਾਨਕ ਹੀ ਉਸਦੇ ਵੱਲੋਂ ਇੱਕ ਕੱਟ ਮਾਰਿਆ ਜਾਂਦਾ ਹੈ, ਜਿਸ ਨਾਲ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਗੱਡੀ ਡਿਵਾਈਡਰ ਤੇ ਚੜ੍ਹ ਜਾਂਦੀ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਮੁਸ਼ੱਕਤ ਨਾਲ ਨੌਜਵਾਨ ਨੂੰ ਤਾਂ ਗੱਡੀ ਚੋਂ ਸਹੀ ਤਰੀਕੇ ਨਾਲ ਬਾਹਰ ਕੱਢ ਲਿਆ ਜਾਂਦਾ ਹੈ ਤੇ ਗੱਡੀ ਦੇ ਜੋ ਨੇ ਏਅਰ ਬੈਗਸ ਖੁੱਲ ਗਏ ਨੇ, ਜਿਸ ਕਾਰਨ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ। ਪਰ ਇਹ ਤਸਵੀਰਾਂ ਤੁਸੀਂ ਜੋ ਸਕਰੀਨ ਤੇ ਵੇਖ ਰਹੇ ਹੋ, ਇਹ ਦੇਖ ਕੇ ਹੈਰਾਨ ਜ਼ਰੂਰ ਹੋ ਰਹੇ ਹੋਵੋਗੇ ਕਿ ਇਸ ਤਰੀਕੇ ਨਾਲ ਕਿੰਜ ਗੱਡੀ ਡਿਵਾਈਡਰ ਤੇ ਵਿੱਚੋਂ ਵਿੱਚ ਜਾ ਕੇ ਖੜੀ ਹੋ ਜਾਂਦੀ ਹੈ ਤੇ ਚਾਰੋਂ ਟਾਇਰ ਗੱਡੀ ਦੇ ਹਵਾ ਵਿੱਚ ਨੇ। ਵੱਡੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਗੱਡੀ ਦੀ ਹਾਲਤ ਵੇਖ ਕੇ ਜ਼ਰੂਰ ਲੱਗਦਾ ਹੈ ਕਿ ਗੱਡੀ ਦਾ ਨੁਕਸਾਨ ਵੱਡਾ ਹੋਇਆ ਹੈ। ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਨੇ ਬਠਿੰਡਾ ਦੇ ਭੱਠੀ ਰੋਡ ਦੀਆਂ, ਜਿੱਥੇ ਕਿ ਗੱਡੀ ਡਿਵਾਈਡਰ ਤੇ ਚੜ ਜਾਂਦੀ ਹੈ। ਬੜੀ ਮੁਸ਼ੱਕਤ ਨਾਲ ਉਥੇ ਕ੍ਰੇਨ ਦੀ ਮਦਦ ਨਾਲ ਗੱਡੀ ਨੂੰ ਡਿਵਾਈਡਰ ਤੋਂ ਉਤਾਰਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ, ਤੁਹਾਨੂੰ ਇੱਕ ਵਾਰ ਸੁਣਾ ਦਿੰਨੇ ਆ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੇ ਇਹ ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਹੋਇਆ, ਸਾਰੀ ਜਾਣਕਾਰੀ ਦਿਓ।
ਇਹ ਡਰਾਈਵਰ ਆ ਰਿਹਾ ਸੀ, ਗੱਡੀ ਵੀ ਕੋਈ ਜ਼ਿਆਦਾ ਸਪੀਡ ਤੇ ਨਹੀਂ ਸੀ, ਇੱਕਦਮ ਇਹਦਾ ਟਾਇਰ ਫਟ ਗਿਆ। ਟਾਇਰ ਫਟਣ ਕਾਰਨ ਇਹ ਚੜ੍ਹ ਗਈ ਉੱਪਰ ਤੇ ਏਅਰ ਬੈਗ ਇਹਦੇ ਖੁੱਲ੍ਹ ਗਏ ਸੀ, ਜਿਹਦੇ ਨਾਲ ਇਹਦੀ ਨੁਕਸਾਨ ਜਿਹੜਾ ਜਾਨੀ ਨਹੀਂ ਹੋਇਆ ਕੋਈ ਵੀ, ਇਕੱਲਾ ਹੀ ਸੀ।
ਵੈਰੀਫਾਈ ਹੋਈ ਹੈ ਗੱਡੀ ਕਿੱਥੋਂ ਦੀ ਹੈਗੀ?
ਗੱਡੀ ਇੱਥੋਂ ਦੀ ਲੋਕਲ ਹੀ ਹੈ, ਇਹ ਆ ਗਏ ਮਿਸਤਰੀ।
ਤੇ ਜਿਹਦੀ ਗੱਡੀ ਸੀ ਉਹ ਵਿਅਕਤੀ ਠੀਕ ਹੈਗਾ?
ਹਾਂ ਹਾਂ, ਬਿਲਕੁਲ ਠੀਕ ਹੈ, ਉਹ ਤਾਂ ਹੈ ਹੀ ਨਹੀਂ ਸੀ, ਡਰਾਈਵਰ ਹੋਰ ਚਲਾ ਰਿਹਾ ਸੀ।
ਅੱਛਾ ਅੱਛਾ, ਤੇ ਬਠਿੰਡੇ ਦੀ ਹੈ ਗੱਡੀ?
ਹਾਂ, ਬਠਿੰਡੇ ਦੀ ਹੈ।